ਬਹੁਤ ਹੀ ਵਿਦਵਾਨ ਬੁਲਾਰੇ ਬੋਲਣੇ ਅਜੇ ਬਾਕੀ ਹਨ। ਆਪਾਂ ਬੜੇ ਟਿਕਾਅ ਨਾਲ ਸਭ ਦਾ ਵਿਚਾਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਗੁਰਪ੍ਰੀਤ ਸਿੰਘ ਜੀ ਵੱਲੋਂ ਪ੍ਰੇਰਿਤ ਕੀਤੇ ਹੋਏ ਅਤੇ ਬੱਸਾਂ ਦਾ ਪ੍ਰਬੰਧ ਕਰਕੇ ਜੋ ਅਨੰਦਪੁਰ ਸਾਹਿਬ ਤੋਂ ਸੰਗਤ ਨੂੰ ਇੱਥੇ ਲਿਆਉਣ ਦਾ ਉਪਰਾਲਾ ਕੀਤਾ ਗਿਆ, ਉਹ ਸੰਗਤ ਕੁਝ ਹੀ ਸਮੇਂ ਤੱਕ ਇਸ ਪੰਡਾਲ ਵਿੱਚ ਪਹੁੰਚ ਜਾਵੇਗੀ।
ਟਾਵਰ ਮੋਰਚਾ ਸਮਾਣਾ ਪਹੁੰਚੇ ਹਾਂ, ਤੁਹਾਨੂੰ ਦਿਖਾਉਂਦੇ ਹਾਂ।
ਇਸ ਸਟੇਜ ਵੱਲੋਂ ਵਾਰ-ਵਾਰ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਇਹ ਸੰਘਰਸ਼ ਸਾਡਾ ਸਭ ਦਾ ਸਾਂਝਾ ਹੈ। ਸਰਦਾਰ ਅਮਿਤੋਜ ਸਿੰਘ ਮਾਨ ਅਤੇ ਲੱਖਾ ਸਿੰਘ ਸਿਧਾਣਾ, ਜਿਹੜੇ ਕਿ ਸਮਾਜਿਕ ਮਸਲਿਆਂ ਉੱਤੇ ਸਮਾਜ ਦੇ ਵਿੱਚ ਸੰਘਰਸ਼ ਵੀ ਕਰਦੇ ਹਨ ਅਤੇ ਮੌਜੂਦਾ ਸਰਕਾਰਾਂ ਦੇ ਜ਼ੁਲਮਾਂ ਦਾ ਸ਼ਿਕਾਰ ਵੀ ਹੁੰਦੇ ਹਨ। ਪਿੱਛੇ ਜਿਹੇ ਉਹਨਾਂ ਨੇ ਲੁਧਿਆਣੇ ਬੁੱਢੇ ਨਾਲੇ ਨੂੰ ਦਰਿਆ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ, ਪਰ ਇਸ ਮੌਜੂਦਾ ਸਰਕਾਰ ਨੇ, ਜਿਵੇਂ ਆਪਾਂ ਦੇਖ ਹੀ ਰਹੇ ਹਾਂ ਕਿ ਹਰ ਇੱਕ ਜੋ ਲੋਕਾਂ ਨਾਲ ਜੁੜਿਆ ਜ਼ਰੂਰੀ ਮਸਲਾ ਹੈ, ਉਸ ਵੱਲ ਭਗਵੰਤ ਮਾਨ ਦੀ ਸਰਕਾਰ ਪਿੱਠ ਕਰਦੀ ਹੈ, ਮੂੰਹ ਨਹੀਂ ਕਰਦੀ, ਬਲਕਿ ਲੋਕਾਂ ਨੂੰ ਡੰਡੇ, ਪਰਚੇ, ਜੇਲ੍ਹਾਂ, ਥਾਣੇ ਇਹਨਾਂ ਨਾਲ ਦਬਾਇਆ ਜਾ ਰਿਹਾ ਹੈ ਤਾਂ ਕਿ ਕਿਤੋਂ ਲੋਕ ਸੰਘਰਸ਼ ਦੀ ਆਵਾਜ਼ ਨਾ ਉੱਠੇ। ਇਹ ਇਸ ਦੇਸ਼ ਦੇ, ਪੰਜਾਬ ਦੇ ਲੋਕਤੰਤਰੀ ਡੈਮੋਕ੍ਰੈਟਿਕ ਢਾਂਚੇ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਜੇ ਆਪਾਂ ਇਹਨਾਂ ਦੇ ਖਿਲਾਫ ਆਵਾਜ਼ ਨਾ ਚੁੱਕੀਏ। ਅਮਿਤੋਜ ਮਾਨ ਤੇ ਲੱਖਾ ਸਿਧਾਣਾ ਦਾ ਵੀ ਵਿਚਾਰ ਆਪ ਜੀ ਨੂੰ ਰੱਖੇ ਜਾਣਗੇ। ਧੰਨਵਾਦ ਕੀਤਾ ਜਾਂਦਾ ਹੈ ਭਾਈ ਗੁਰਦਿਆਲ ਸਿੰਘ ਜੀ, ਭਿੰਡਰ ਬਾਬਾ ਦਮਦਮੀ ਟਕਸਾਲ ਲੰਗਰਾਂ ਵਾਲੇ, ਭੁਪਿੰਦਰ ਸਿੰਘ ਜੀ ਮਸ਼ੀਨਗਨ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਸ਼ਹੀਦ ਬਾਬਾ ਦੀਪ ਸਿੰਘ ਦਲ ਪੰਜਾਬ, ਉਹ ਇਸ ਸੰਘਰਸ਼ ਨਾਲ ਸ਼ੁਰੂ ਤੋਂ ਜੁੜੇ ਹੋਏ ਹਨ, ਉਹਨਾਂ ਦਾ ਵਿਸ਼ੇਸ਼ ਧੰਨਵਾਦ ਹੈ। ਇਸ ਮੋਰਚੇ ਵਿੱਚ ਜਦੋਂ ਵੀ ਕੋਈ ਛੋਟਾ ਵੱਡਾ ਪ੍ਰੋਗਰਾਮ ਹੁੰਦਾ ਹੈ ਜਾਂ ਰੋਜ਼ਾਨਾ ਸੰਗਤ ਆਉਂਦੀ ਹੈ, ਉਹਨਾਂ ਦੇ ਜ਼ਰੂਰਤ ਲਈ ਲੰਗਰ ਦੀ ਸੇਵਾ ਲਈ ਬਾਬਾ ਬਲਬੀਰ ਸਿੰਘ।